ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਰੋਹੀੜਾ, ਇਸਲਾਮੀਆ ਹਾਈ ਸਕੂਲ ਰੋਹੀੜਾ ਦੇ ਸਹਿਯੋਗ ਨਾਲ ਫ਼ਰੀ ਮੈਡੀਕਲ ਚੈੱਕਅਪ ਅਤੇ ਮੁਫਤ ਦਵਾਈਆਂ ਦਾ ਕੈਂਪ ਲਗਾਇਆ ਗਿਆ। ਮਾਹਰ ਡਾਕਟਰਾਂ ਦੀ ਟੀਮ ਵੱਲੋਂ ਲਗਭਗ ਦੋ ਸੌ ਤੋਂ ਵੱਧ ਮਰੀਜ਼ਾਂ ਦਾ ਫ਼ਰੀ ਮੈਡੀਕਲ ਚੈੱਕਅਪ ਕੀਤਾ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਕੈਂਪ ਦੀ LIVE ਪੂਰੀ ਵੀਡੀਓ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ ਤੇ ਦਿਖਾਇਆ ਗਿਆ ਹੈ। LIVE ਵੀਡੀਓ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ। LIVE ਦੌਰਾਨ ਕੁਝ ਵੀਡੀਓ ਰਿਕਾਰਡ ਕੀਤੀ ਗਈ ਹੈ। ਆਓ ਦੇਖੀਏ ਪੂਰੀ ਵੀਡੀਓ। ਹੱਸਦੇ ਵਸਦੇ ਰਹੋ ਪੰਜਾਬੀਓ, ਧੰਨਵਾਦ ਜੀ। ਮੈਡੀਕਲ ਕੈਂਪ ਵਿੱਚ ਪਹੁੰਚੇ ਮੁੱਖ ਮਹਿਮਾਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਆਓ ਦੇਖੀਏ ਪੂਰੀ ਵੀਡੀਓ।
कबर है, तय कर रहा है जो तू, दो दिन का ये सफर है दुनिया के मुसाफिर। जब से बनी है दुनिया लाखों करोड़ों आए, बाकी रहा न कोई, माटी में सब समाए, इस बात को न भूलो, सबका यही हशर है दुनिया के ऐ मुसाफिर। मंजिल तेरी कब्र है, तय कर रहा है जो तू, दो दिन का ये सफर है दुनिया के ऐ मुसाफिर। ये आलीशान बंगले वहाँ काम के नहीं हैं, मखमल में सोने वाले माटी में सो रहे हैं। दो गज ज़मीं का टुकड़ा, छोटा सा तेरा घर है दुनिया के ऐ मुसाफिर। मंजिल तेरी कब्र है, तय कर रहा है जो तू, दो दिन का ये सफर है दुनिया के ऐ मुसाफिर। आंखों से तूने अपने देखे हैं कितने जनाजे, हाथों से तूने अपने दफनाए कितने मुर्दे, अंजाम से तू अपने क्यों इतना बेखबर है दुनिया के ऐ मुसाफिर, मंजिल तेरी कब्र है, तय कर रहा है जो तू दो दिन का ये सफर है दुनिया के ऐ मुसाफिर।
ਸਾਹਿਬ, ਤੁਸੀਂ ਮੈਨੂੰ ਉਰੇ ਬੁਲਾ ਕੇ ਮੇਰਾ ਮਾਣ ਵਧਾਇਆ, ਮੈਂ ਤੁਹਾਡਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਕੰਪਲੀਟ ਜਿਹੜਾ ਬੋਰਡ ਆ ਉਹ ਬਣ ਜਾਣਾ। ਜਿਵੇਂ ਪ੍ਰਿੰਸੀਪਲ ਸਾਹਿਬ ਨੇ ਉਸ ਮੁਸ਼ਕਲਾਂ ਨੇ ਜਿਹੜੀਆਂ ਸਕੂਲ ਦੀਆਂ ਉਹ ਦੱਸੀਆਂ ਨੇ, ਜਦੋਂ ਬੋਰਡ ਕੰਪਲੀਟ ਹੋ ਗਿਆ, ਮੀਟਿੰਗ ਦੇ ਵਿੱਚ ਉਹਨਾਂ ਨੂੰ ਵਿਚਾਰ ਕੇ ਬਹੁਤ ਜਲਦੀ ਹੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਹਲਕਾ ਧੂਰੀ ਤੋਂ ਐਮਐਲਏ ਨੇ, ਮੈਂ ਉਸ ਹਲਕੇ ਤੋਂ ਆ, ਸੀਐਮ ਸਾਹਿਬ ਦੇ ਨਾਲ ਲੰਮੇ ਸਮੇਂ ਤੋਂ ਲਾ ਕੇ ਕੰਮ ਕਰ ਰਹੇ ਆ। ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀ ਆ, ਪੰਜਾਬ ਦੀਆਂ ਸੱਥਾਂ ਵਿੱਚ ਜਾ ਕੇ ਅਸੀਂ ਲੋਕਾਂ ਨਾਲ ਵਾਅਦੇ ਕਰਦੇ ਰਹੇ ਆ ਕਿ ਜੋ ਪਝੱਤਰ ਸਾਲ ਦੀਆਂ ਸਰਕਾਰਾਂ ਨੇ ਨਹੀਂ ਕਰਿਆ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਤਾਂ ਅਸੀਂ ਉਹ ਕਰਕੇ ਦਿਖਾਵਾਂਗੇ। ਜਿਹੜੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਸੀਗੇ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਅਸੀਂ ਦੋ ਮੇਨ ਮੁੱਦਿਆਂ ਤੇ ਇਲੈਕਸ਼ਨ ਲੜੀ ਆ, ਜਿਹਦੇ ਵਿੱਚ ਸਿਹਤ ਸੇਵਾਵਾਂ ਦਾ ਸੀਗਾ ਔਰ ਐਜੂਕੇਸ਼ਨ ਦਾ ਸੀ। ਦੋ ਹੀ ਅਦਾਰੇ ਤੁਸੀਂ ਉਰੇ ਖੜੇ ਹੋ। ਮੈਂ ਉੱਥੇ ਆਇਆ, ਵਕਫ ਬੋਰਡ ਦਾ ਮੈਂ ਸਮਝਦਾ ਪਹਿਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਮੈਂ ਆਇਆ, ਜਿੱਦੇ ਫਸਟ ਟਾਈਮ ਹਜੇ ਸ਼ੁਰੂਆਤ ਹੋਈ ਆ। ਦੋਨਾਂ ਤੇ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਕਰਿਆ ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਜਿਹੜੇ ਪਿੰਡਾਂ ਦੇ ਸਕੂਲ ਸੀਗੇ ਉੱਥੇ ਸਾਡੇ ਆਮ ਘਰਾਂ ਦੇ ਬੱਚੇ ਪੜ੍ਹਦੇ ਆ, ਉੱਥੇ ਸਟਾਫ ਨਹੀਂ ਸੀਗਾ। ਜਿਵੇਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਸਾਡੇ ਵੀ ਸਟਾਫ ਦੀ ਘਾਟ ਆ। ਪਿੰਡਾਂ ਦੇ ਸਕੂਲਾਂ ਵਿੱਚ ਟੀਚਰ ਨਹੀਂ ਸੀਗੇ, ਉੱਥੇ ਫੈਸਿਲਿਟੀਆਂ ਨਹੀਂ ਸੀਗੀਆਂ, ਕਿਉਂਕਿ ਇੱਕ ਐਦਾਂ ਦਾ ਮੈਸੇਜ ਚਲਿਆ ਗਿਆ ਸੀਗਾ ਜਿਹੜੇ ਪਿੰਡਾਂ ਦੇ ਸਕੂਲ ਆ, ਸਰਕਾਰੀ ਸਕੂਲ ਆ, ਉੱਥੇ ਕੁਝ ਫਿਰਕੇ ਦੇ ਲੋਕ ਹੀ ਪੜ੍ਹਾਈ ਕਰਨਗੇ। ਜਿਵੇਂ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਨੇ ਕੰਮ ਕਰਿਆ, ਇਹੀ ਅਸੀਂ ਮੈਸੇਜ ਪੂਰੇ ਹਿੰਦੁਸਤਾਨ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕਰੀ, ਆਪਾਂ ਪੰਜਾਬ 'ਚ ਲੈ ਕੇ ਗਏ ਆ। ਅੱਜ ਸਰਕਾਰ ਬਣੀ ਨੂੰ ਪੌਣੇ ਦੋ ਸਾਲ ਹੋਏ ਆ। ਪੌਣੇ ਦੋ ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਕੂਲਾਂ ਦਾ ਕੰਮ ਚੱਲ ਰਿਹਾ। ਹਲਕਾ ਧੂਰੀ ਦੇ ਵਿੱਚ ਸਕੂਲ ਔਰ ਐਮੀਨੇਸ਼ਨ ਜਿਹੜੇ ਦੋ ਬਣਨੇ ਸੀਗੇ, ਉਹਦੇ ਵਿੱਚ ਮੈਂ ਆਪਣਾ ਭਸੌੜ ਸਕੂਲ ਕਰਾਇਆ, ਇੱਕ ਸਾਡਾ ਘਨੌਰੀ ਸਕੂਲ ਆ, ਕਿਉਂਕਿ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਆਮ ਲੋਕਾਂ ਬਾਰੇ ਸੋਚਿਆ ਔਰ ਆਮ ਲੋਕਾਂ ਬਾਰੇ ਕੁਝ ਕੰਮ ਕਰਨਾ ਸ਼ੁਰੂ ਕਰਿਆ। ਡਾਕਟਰ ਸਾਹਿਬ ਖੜੇ ਨੇ, ਆਯੁਰਵੈਦਿਕ ਕੈਂਪ ਲੱਗਿਆ। ਪਹਿਲਾਂ ਜਿਹੜੀਆਂ ਡਿਸਪੈਂਸਰੀਆਂ ਸੀਗੀਆਂ, ਉਹਨਾਂ ਦੇ ਹਾਲਾਤ ਤੁਹਾਨੂੰ ਪਤਾ ਸੀ। ਪਿੰਡਾਂ ਦੇ ਵਿੱਚ ਜਿੰਨੀਆਂ ਜਿੰਨੀਆਂ ਵੀ ਡਿਸਪੈਂਸਰੀਆਂ ਸੀਗੀਆਂ, ਐਮਬੀਬੀਐਸ ਡਾਕਟਰ ਦੀ ਪੋਸਟ ਸੀਗੀ, ਉੱਥੇ ਡਾਕਟਰ ਹੀ ਨਹੀਂ ਹੈਗੇ ਸੀਗੇ। ਆਪਾਂ ਛੇ ਸੌ ਸੱਤਰ ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਬਣਾਏ ਨੇ, ਆਮ ਆਦਮੀ ਪਾਰਟੀ ਕਲੀਨਿਕ, ਉੱਥੇ ਕੁਆਲੀਫਾਈਡ ਡਾਕਟਰ ਦਿੱਤੇ ਆ। ਟੋਟਲ ਮੈਡੀਸਨ ਟੈਸਟ ਫ੍ਰੀ। ਬਹੁਤ ਵੱਡੇ ਪੱਧਰ ਤੇ ਜਿਹੜੀ ਮਾਨ ਸਰਕਾਰ ਆ, ਉਹ ਦੋਨੇ ਇਹ ਜਿਹੜੇ ਕੰਮ ਨੇ ਉਹ ਕਰ ਰਹੀ ਆ। ਸਾਨੂੰ ਮਾਨ ਸਾਹਿਬ ਨੇ ਮਾਨ ਬਖਸ਼ਿਆ, ਮੈਨੂੰ ਬੋਰਡ ਦੇ ਵਿੱਚ ਮੈਂਬਰ ਲਿਆ ਗਿਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ, ਜੋ ਵੀ ਬੋਰਡ ਦੇ ਵਿੱਚ ਘਾਟਾਂ ਕਮਜ਼ੋਰੀਆਂ ਰਹੀਆਂ ਪਿਛਲੇ ਸਮੇਂ 'ਚ, ਆਉਣ ਵਾਲੇ ਸਮੇਂ ਵਿੱਚ ਇਹ ਨਹੀਂ ਰਹਿਣਗੀਆਂ। ਕਾਰਨ ਕੀ ਆ? ਕਿਉਂਕਿ ਸਰਕਾਰ ਵੀ ਬਰੀਕੀ ਦੇ ਨਾਲ ਕੰਮ ਕਰ ਰਹੀ ਆ। ਅਸੀਂ ਮਾਨ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿੰਨੀਆਂ ਸਾਡੀਆਂ ਪ੍ਰਾਪਰਟੀਆਂ ਨੇ ਵਕਫ ਬੋਰਡ ਦੀਆਂ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਕੰਮ ਕਰਕੇ ਰੈਂਟ ਵਧਾਈਏ। ਜਦੋਂ ਸਾਨੂੰ ਵਕਫ ਬੋਰਡ ਨੂੰ ਇੱਕ ਆਮਦਨ ਵੱਧ ਜਾਣੀ ਆ ਬੋਰਡ ਨੂੰ, ਤਾਂ ਜ਼ਰੂਰ ਜਿਹੜੇ ਸਾਡੇ ਅਦਾਰੇ ਚੱਲਦੇ ਆ, ਸਕੂਲ ਚੱਲਦੇ ਆ ਜਾਂ ਹਸਪੀਟਲ ਚੱਲਦੇ ਆ, ਤਾਂ ਉਹਨਾਂ ਵਿੱਚ ਜਾ ਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਡੋਨੇਟ ਕਰਕੇ ਜਿਹੜਾ ਕੰਮ ਜਿੰਨੇ ਅਧੂਰੇ ਪਏ ਨੇ ਉਹ ਕਰਾਂਗੇ। ਜਿਵੇਂ ਪ੍ਰਿੰਸੀਪਲ ਸਾਹਿਬ ਨੇ ਇੱਕ ਦੋ ਗੱਲਾਂ ਕਰੀਆਂ ਨੇ, ਜਦੋਂ ਵੀ ਬੋਰਡ ਦੀ ਮੀਟਿੰਗ ਹੋਈ, ਕੋਸ਼ਿਸ਼ ਕਰਾਂਗੇ ਵੀ ਪਹਿਲੀ ਮੀਟਿੰਗ 'ਚ ਇਹਨੂੰ ਸੋਲਵ ਕਰ ਦਈਏ ਜ਼ਰੂਰ। ਜਿਹੜਾ ਜਿੰਨਾ ਜਿੰਨੇ ਵੀ ਕੰਮ ਰਹਿੰਦੇ ਆ, ਚਾਹੇ ਕੋਈ ਸਰਕਾਰ ਤੋਂ ਮਦਦ ਲਈਏ, ਬੋਰਡ ਕੋਲ ਹੀ ਵੈਸੇ ਤਾਂ ਬਹੁਤ ਪੈਸਾ ਹੈਗਾ, ਬੋਰਡ ਦੇ ਨਾਲ ਹੀ ਹੋ ਸਕਦਾ ਸਾਰਾ ਕੁਝ। ਜਦੋਂ ਜਿਵੇਂ ਇਹਨਾਂ ਨੇ ਕਿਹਾ ਵੀ ਪਿਛਲੇ ਜਦੋਂ ਬੋਰਡ ਵਾਲਿਆਂ ਨੇ ਕੰਮ ਕਰਿਆ ਤਾਂ ਹੁਣ ਕਿਉਂ ਨਹੀਂ ਕਰਾਂਗੇ? ਇਸ ਲਈ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਰਹੂਗਾ, ਕਿਸੇ ਦਾ ਕੋਈ ਇਹ ਨਹੀਂ ਹੋਊਗਾ ਵੀ ਸਾਨੂੰ ਫਲਾਣੇ ਤੋਂ ਕੁਝ ਕਰਾਉਣਾ, ਅਸੀਂ ਸੀਐਮ ਸਾਹਿਬ ਦੇ ਹਲਕੇ ਚੋਂ ਆ। ਜਿੰਨੇ ਵੀ ਬੋਰਡ ਦੇ ਕੰਮ ਰਹਿੰਦੇ ਆ, ਸਾਰੇ ਬੋਰਡ ਦੇ ਕੰਮ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸਲਾਮ ਅਲੈਕਮ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਮਿਲਦੇ ਰਵਾਂਗੇ ਤੇ ਜਿੰਨੇ ਵੀ ਕੰਮ ਕਰਨੇ ਸਾਰੇ ਕਰਾਂਗੇ। Thank you.
ਬਹੁਤ ਸ਼ੁਕਰਗੁਜ਼ਾਰ ਹਾਂ ਅਨਵਰ ਸਰ ਦਾ ਕਿ ਆਪਣੇ ਕੀਮਤੀ ਵਕਤ ਦੇ ਵਿੱਚੋਂ ਵਕਤ ਲੈ ਕੇ ਸਾਡੇ ਕੋਲੇ ਆਏ ਨੇ ਸਾਡੇ ਨਿੱਘੇ ਜਿਹੇ ਸੱਦੇ ਦੇ ਉੱਪਰ, ਔਰ ਇਹਨਾਂ ਨੇ ਜੋ ਵਾਅਦੇ ਕੀਤੇ ਨੇ, ਜੋ ਸਾਨੂੰ ਗੱਲਾਂ ਕਹੀਆਂ ਨੇ, ਇਨਸ਼ਾਅੱਲਾ ਉਹ ਪੂਰੀ ਉਮੀਦ ਹੈ ਕਿ ਪੂਰੀਆਂ ਹੋਣਗੀਆਂ। ਅਹ ਤੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ।
ਮਹਿਮਾਨ ਔਰ ਦੂਸਰੇ ਡਿਸਪੈਂਸਰੀ ਦੇ ਡਾਕਟਰ ਸਾਹਿਬਾਨ, ਮੈਨੂੰ ਇਸ ਡਿਸਪੈਂਸਰੀ ਵਿਖੇ ਆਉਣ ਦਾ ਸੱਦਾ ਮਿਲਿਆ ਸੀ, ਤਾਂ ਬੜੀ ਖੁਸ਼ੀ ਹੋਈ ਕਿ ਆਯੂਸ਼ ਹੈਲਥ ਐਂਡ ਵੈਲਨੈਸ ਸੈਂਟਰ ਰੋਹੀੜਾ ਨੂੰ ਅਪਗ੍ਰੇਡ ਜਿਹੜੀ ਡਿਸਪੈਂਸਰੀ ਕੀਤੀ ਗਈ ਹੈ ਤੇ ਜਿਸ ਦੇ ਤਹਿਤ ਅੱਜ ਇਹ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਹੈ। ਔਰ ਇਸ ਦੇ ਵਿੱਚ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਰੋਹੀੜਾ ਦਾ ਵੀ ਕਾਫੀ ਵੱਡਾ ਯੋਗਦਾਨ ਹੈ। ਬੱਚਿਆਂ ਨੇ ਸਾਇੰਸ ਨਾਲ ਰਿਲੇਟਡ ਪ੍ਰੋਜੈਕਟ ਤਿਆਰ ਕਰਕੇ ਇੱਥੇ ਆਪਣੇ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਨੂੰ ਉਹਨਾਂ ਦੀ ਅਹਿਮੀਅਤ ਦੱਸੀ ਹੈ ਕਿ ਕਿਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਪ੍ਰਦੂਸ਼ਣ ਹੋਣ ਤੋਂ ਬਚਾਉਂਦੇ ਹਾਂ ਤੇ ਕਿਹੜੀ ਕਿਹੜੀਆਂ ਐਕਟੀਵਿਟੀਜ਼ ਦੇ ਨਾਲ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕ- ਰੱਖ ਸਕਦੇ ਹਾਂ। ਇਹ ਸਾਰੇ ਜਿੰਨੇ ਵੀ ਉਹਨਾਂ ਨੇ ਪ੍ਰੋਜੈਕਟ ਬਣਾਏ ਨੇ, ਮੈਂ ਸਮਝਦਾ ਉਸ ਸੰਸਥਾ ਦੇ ਪ੍ਰਿੰਸੀਪਲ ਜਨਾਬ ਜਾਵੇਦ ਜੀ ਅ, ਨੂੰ ਮੁਬਾਰਕਬਾਦ ਦਿੰਦਾ ਕਿ ਮੈਂ ਬੱਚਿਆਂ ਕੋਲੋਂ, ਇਕੱਲੇ ਇਕੱਲੇ ਬੱਚੇ ਕੋਲੋਂ ਜਦੋਂ ਸੁਣਿਆ ਹੈ, ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਐਕਸਪਲੇਨ ਕੀਤਾ ਹੈ। ਤੇ ਅ, ਇੱਥੇ ਜਿਹੜੇ ਡਾਕਟਰ ਅਕਮਲ ਜੀ ਨੇ, ਇਹਨਾਂ ਨੂੰ ਵੀ ਮੁਬਾਰਕਬਾਦ ਪੇਸ਼ ਕਰਦਾ ਕਿ ਤੁਸੀਂ ਅ, ਇਸ ਜਿਹੜੀ ਪੁਰਾਣੀ ਡਿਸਪੈਂਸਰੀ ਨੂੰ ਅਪਗ੍ਰੇਡ ਕੀਤਾ ਹੈ, ਉਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਲੋਕਾਂ ਦੇ ਲਈ ਫਾਇਦੇਮੰਦ ਹੋਣਗੀਆਂ। ਤੇ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਸਾਰਿਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ। ਬਹੁਤ ਬਹੁਤ ਸ਼ੁਕਰੀਆ ਜੀ।
प्रेशर है, इस पल की वैल्यू इतनी आई है, इस पल कम है, लेकिन इतना कम नहीं होगा कि जैसे एक सौ सत्तर किसी ने बताया तो अब एक सौ तीस हो गए, कोई एक सौ सत्तर तो आप मैं बता रही हूँ एक सौ तीस ये डॉक्टर साहब बताएंगे, ऐसे नहीं होगा।
ਪੰਦਰਾਂ ਪੰਦਰਾਂ ਪੁਆਇੰਟ ਘੱਟ ਆਇਆ।
पाँच वो वो क्या होता है, पाँच सात पॉइंट का तो फर्क आ सकता है, पर पंद्रह पंद्रह पॉइंट का फर्क नहीं आएगा।
ਉਹ ਪੰਦਰਾਂ ਪੰਦਰਾਂ ਦਾ ਆਇਆ ਜੀ। ਫਿਰ ਮੈਂ ਉਹ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਧਿਆਨ ਦੇਣੀ ਛੱਡ ਦਿਆਂ ਵੀ ਦਿਮਾਗ ਦੇ ਵਿੱਚ, ਮੇਰਾ ਬੇਟਾ ਕਹਿੰਦਾ ਮੰਮਾ ਤੇਰੇ ਦਿਮਾਗ ਦੇ ਵਿੱਚ ਉਹੀ ਗੱਲ ਸੈੱਟ ਰਹਿੰਦੀ ਹੈ ਵੀ ਬੀਪੀ ਤੁਹਾਡਾ ਠੀਕ ਹੈ, ਵੀ ਬਹੁਤ ਤੁਸੀਂ ਸਵੇਰੇ ਕਰਿਆ ਕਰੋ, ਦਵਾਈ ਖਾਓ।
ਤੇ ਉਹਨਾਂ ਨਾਲ ਪ੍ਰਿੰਸੀਪਲ ਸਾਹਿਬ ਤੇ ਬਾਕੀ ਸਹਿਯੋਗੀ ਸੱਜਣ, ਬਹੁਤ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਦਾ ਜਿਹੜਾ ਇਹਨਾਂ ਨੇ ਉਪਰਾਲਾ ਕਰਿਆ। ਮੈਨੂੰ ਇਹਨਾਂ ਦੀ ਕਾਲ ਗਈ, ਕਹਿੰਦੇ ਵੀ ਇਸ ਇਸ ਤਰ੍ਹਾਂ ਕਰਕੇ ਕੈਂਪ ਲਾ ਰਹੇ ਹਾਂ। ਮੈਂ ਚਲੋ ਮੈਂ ਵੀ ਕਾਲ ਕਰੀ ਕਈ ਬੰਦਿਆਂ ਨੂੰ, ਪਰ ਸ਼ਡਿਊਲ ਸਾਰਿਆਂ ਦੇ ਬਿਜੀ ਨੇ ਹਨਾ। ਮੈਂ ਅਸੀਂ ਤਾਂ ਆਪਦਾ ਟਾਈਮ ਕੱਢ ਕੇ ਜ਼ਰੂਰ ਪਹੁੰਚਾਂਗੇ। ਐਕਚੁਅਲੀ ਇਹ ਇਹੋ ਜਿਹੇ ਉੱਦਮ ਸਾਰੇ ਬੰਦਿਆਂ ਨੂੰ ਕਰਨੇ ਚਾਹੀਦੇ ਨੇ। ਇਹੋ ਜਿਹੀ ਸੇਵਾ ਵੀ ਬਹੁਤ ਘੱਟ ਬੰਦਿਆਂ ਦੇ ਹੱਥ ਆਉਂਦੀ ਆ। ਹਰੇਕ ਇਨਸਾਨ ਦਾ ਆਪਣਾ ਆਪਣਾ ਹੀ ਰੁਝੇਵਿਆਂ 'ਚ ਉ- ਉਲਝੇ ਰਹਿੰਦੇ ਨੇ, ਪਰ ਕਿਸੇ ਦੇ ਲਈ ਜੀਣਾ ਵੀ ਇਹ ਬਹੁਤ ਵੱਡਾ ਹੁਨਰ ਆ ਇਨਸਾਨ ਦਾ। ਮੈਂ ਸਮਝਦਾ ਵੀ ਕੁਦਰਤ ਨੇ ਮਤਲਬ ਕਿ ਹਰ ਇੱਕ ਵੱਖਰੇ ਇਨਸਾਨ ਪੈਦਾ ਕਰੇ ਹੁੰਦੇ ਨੇ ਵੀ ਜਿਹੜੇ ਦੂਜਿਆਂ ਲਈ ਜੀਂਦੇ ਨੇ। ਬਾਕੀ ਦਾ ਮੈਂ ਵੀ ਕਾਫੀ ਸੰਸਥਾ ਨਾਲ ਜੁੜਿਆ ਹੋਇਆ ਜੀ, ਇਸ ਕੰਮ 'ਚ ਲੱਗਿਆ ਰਿਹਾ ਤੇ ਆਪਣੇ ਵੀ ਰੁਝੇਵੇਂ ਨੇ, ਪਰ ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ, ਸਕੂਨ ਬਹੁਤ ਮਿਲਦਾ। ਮੈਂ ਪ੍ਰਿੰਸੀਪਲ ਸਾਹਿਬ ਦਾ, ਤੁਹਾਡਾ ਸਾਰਿਆਂ ਦਾ, ਸਾਰੇ ਬੱਚਿਆਂ ਦਾ, ਟੀਚਰਾਂ ਦਾ ਬਹੁਤ ਬਹੁਤ ਦਿਲੋਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹੜਿਆਂ ਨੇ ਇਕੱਠੇ ਹੋ ਕੇ ਉਦਮ ਕਰਿਆ। ਮੈਂ ਚਾਹੁੰਦਾ ਵੀ ਅਗਲੇ ਅਗਲੀ ਵਾਰ ਵੀ ਇਸ ਤੋਂ ਵੱਡੇ ਉਦਮ ਆਪਾਂ ਕਰਦੇ ਰਹੀਏ, ਹਨਾ। ਜੇ ਕੋਈ ਸਾਡੇ ਸਹਿਯੋਗ ਦੀ ਲੋੜ ਆ, ਮੈਂ ਡਾਕਟਰ ਸਾਹਿਬ ਨੂੰ ਪੁੱਛਦਾ ਰਹਿਣਾ ਵੀ ਸਾਨੂੰ ਦੱਸਿਆ ਕਰੋ, ਅਸੀਂ ਤਿਆਰ ਹਾਂ। ਬਾਕੀ ਦਾ ਅਗਲਾ ਕੋਈ ਵੱਡਾ ਉਦਮ ਮੈਂ ਤਾਂ ਡਾਕਟਰ ਸਾਹਿਬ ਨੂੰ ਕਹੂੰਗਾ ਵੀ ਜਿਵੇਂ ਕੋਈ ਖੂਨਦਾਨ ਕੈਂਪ ਹੋ ਗਿਆ, ਜਿਵੇਂ ਵੱਡੇ ਲੱਗਦੇ ਨੇ, ਇਹੋ ਜਿਹੇ ਵੀ ਆਪਾਂ ਲਗਵਾ ਦਈਏ, ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰ ਵਧੀਆ ਨੇ, ਜੁੜੇ ਹੋਏ ਨੇ, ਉਹਨਾਂ ਨੂੰ ਆਪਾਂ ਨਾਲ ਲੈ ਲਾਂਗੇ। ਤੇ ਬਾਕੀ ਦਾ ਮੈਂ ਤਾਂ ਇਹੋ ਹੀ ਕਹਿਣਾ ਡਾਕਟਰ ਸਾਹਿਬ ਨੂੰ, ਕੋਈ ਸਾਡੇ ਲਾਇਕ ਸੇਵਾ ਹੋਵੇ ਅਸੀਂ ਤਿਆਰ ਹਾਂ ਤੇ ਇਹੋ ਜਿਹੇ ਵਧੀਆ ਕੰਮ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਰੋਹੀੜੇ ਦੇ ਉਸ ਪਵਿੱਤਰ ਧਰਤੀ ਤੇ ਮੈਂ ਹਾਜ਼ਰ ਹੋਇਆ ਜਿੱਥੇ ਮੈਂ ਸੰਨ ਛਿਹੱਤਰ, ਸਤੱਤਰ, ਅਠੱਤਰ ਵਿੱਚ ਬਤੌਰ ਟੀਚਰ ਇਸਲਾਮੀਆ ਮਿਡਲ ਸਕੂਲ ਰੋਹੀੜਾ ਵਿੱਚ ਪੜ੍ਹਾਉਂਦਾ ਰਿਹਾ ਔਰ ਇੱਧਰ ਮੈਨੂੰ ਖਾਲਿਸ ਔਰ ਨਾ ਖਾਲਿਸ ਦੁੱਧ, ਸ਼ਹਿਦ, ਮਿਰਚਾਂ, ਚੀਨੀ ਇਸ ਦੇ ਟੈਸਟ ਦਿਖਾਏ ਨੇ। ਤਾਂ ਇਹਦੇ ਲਈ ਮੈਂ ਬੱਚਿਆਂ ਦਾ ਬਹੁਤ ਬੱਚਿਆਂ ਦਾ ਐਪਰੀਸ਼ੀਏਸ਼ਨ ਕਰਦਾ ਕਿ ਬਹੁਤ ਹੀ ਅੱਛੇ ਢੰਗ ਸਿਰ ਬੱਚਿਆਂ ਨੇ ਮਿਹਨਤ ਕੀਤੀ ਹੋਈ ਹੈ। ਤੇ ਅੱਜ ਜਿਹੜਾ ਮੈਡੀਕਲ ਕੈਂਪ ਹੈ, ਇਹ ਇਨਸਾਨੀਅਤ ਦੀ ਬਹੁਤ ਵੱਡੀ ਖਿਦਮਤ ਹੈ। ਐਸੇ ਕੈਂਪ ਵਕਤਨ ਫਵਕਤਨ ਲਗਾਏ ਜਾਂਦੇ ਰਹਿਣੇ ਚਾਹੀਦੇ ਹਨ ਤਾਂ ਕਿ ਸਾਡੇ ਉਹ ਭੈਣ ਭਰਾ ਜਿਹੜੇ ਚੰਗੀ ਖਾਸੀ ਰਕਮ ਖਰਚ ਕੇ ਆਪਣੇ ਟੈਸਟ ਵਗੈਰਾ ਨਹੀਂ ਕਰਵਾ ਸਕਦੇ, ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਲਈ ਸਹੂਲਤ ਹੋ ਸਕੇ। ਤੇ ਇਹਦੇ ਲਈ ਡਾਕਟਰ ਅਕਮਲ ਸਾਹਿਬ, ਇਹਨਾਂ ਦੀ ਸਾਰੀ ਡਾਕਟਰਸ ਦੀ ਟੀਮ, ਸਾਡੇ ਮੇਲ ਡਾਕਟਰਸ ਹਨ, ਉਹਨਾਂ ਦੇ ਨਾਲ ਫੀਮੇਲ ਡਾਕਟਰਸ ਹਨ, ਸਾਰੇ ਹੀ ਉਹ ਸ਼ਲਾਘਾ ਦੇ ਪਾਤਰ ਹਨ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹ ਬਹੁਤ ਹੀ ਇਨਸਾਨੀ ਜਜ਼ਬੇ ਦੇ ਨਾਲ ਖਿਦਮਤ ਅੰਜਾਮ ਦੇ ਰਹੇ ਨੇ।
ਔਰ ਅੱਲਾਹ ਤਾਲਾ ਉਹਨਾਂ ਨੂੰ ਅਜਰ ਬਖਸ਼ੇ ਔਰ ਕੈਂਪ ਦੇ ਆਰਗੇਨਾਈਜ਼ਰ ਲਈ ਦੁਆਵਾਂ ਔਰ ਸਾਰੇ ਬੱਚਿਆਂ ਲਈ, ਪਿੰਡ ਦੀ ਪੰਚਾਇਤ ਲਈ, ਸਾਰਿਆਂ ਲਈ ਜਿਨ੍ਹਾਂ ਨੇ ਵੀ ਇਸ ਨੇਕ ਕੰਮ ਦੇ ਵਿੱਚ ਹਿੱਸਾ ਪਾਇਆ ਹੈ, ਚਾਹੇ ਉਹ ਮਾਲੀ ਤੌਰ ਤੇ ਹੋਵੇ, ਚਾਹੇ ਉਹ ਪੇਸ਼ੇ ਦੇ ਲਿਹਾਜ਼ ਨਾਲ ਹੋਵੇ, ਸਾਰੇ ਹੀ ਵਧਾਈ ਦੇ ਪਾਤਰ ਹੋਂ। ਰੱਬ ਸਾਰਿਆਂ ਨੂੰ ਜਜ਼ਾਏ ਖੈਰ ਬਖਸ਼ੇ। ਵਾਖਿਰ ਦਾਵਾਨਾ ਅਲਹਮਦੁਲਿল্ਲਾਹਿ ਰੱਬਿਲ ਆਲਮੀਨ।
ਪੈਰ ਅੱਗੇ ਨੂੰ ਖਿੱਚ ਪਾਓ ਪੈਰਾਂ ਨੂੰ, ਬੱਚਿਆਂ ਨੂੰ। ਫੇਰ ਅੱਗੇ ਨੂੰ ਕਰਕੇ, ਫਿਰ ਪੈਰ ਪਿੱਛੇ ਨੂੰ ਖਿੱਚ ਪਾਉਣੀ ਆ। ਹਾਂ, ਆ ਗਲਾਸ ਲੈ ਜਾਓ। ਗਲਾਸ ਹੈਗਾ ਉੱਥੇ, ਆ ਪੈ ਗਲਾਸ। ਆ ਦੇਖੋ ਪੈਰ, ਇੰਨਾ ਤਾਂ ਪੈਰ ਹੈ ਆ ਬਸ।